ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਤੀਜੀ ਉਦਾਸੀ ਦੌਰਾਨ ਭਾਈ ਮਰਦਾਨਾ ਜੀ ਨਾਲ ਕੰਧਾਰ ਵੱਲ ਗਏ। ਉਸ ਸਮੇਂ ਉੱਥੇ ਇੱਕ ਮੱਠ ਸੀ, ਜਿਸ ਦਾ ਮੁਖੀ ਪੰਡਿਤ ਆਪਣੇ ਆਪ ਨੂੰ ਬੜਾ ਗਿਆਨੀ ਸਮਝਦਾ ਸੀ। ਉਹ ਲੋਕਾਂ ਨੂੰ ਉੱਚੀ-ਉੱਚੀ ਸੰਸਕ੍ਰਿਤ ਦੇ ਮੰਤਰ ਸੁਣਾਉਂਦਾ, ਪਰ ਲੋਕ ਉਸ ਦੇ ਕੋਲੋਂ ਗਿਆਨ ਨਾਲੋਂ ਵੱਧ ਡਰ ਕੇ ਜਾਂਦੇ। ਉਹ ਮੰਨਦਾ ਸੀ ਕਿ ਜਿਸ ਦੇ ਕੋਲ ਵੱਡੀ ਭਾਸ਼ਾ ਤੇ ਵਿੱਦਿਆ ਹੈ, ਉਸ ਤੋਂ ਵੱਡਾ ਕੋਈ ਨਹੀਂ। ਗੁਰੂ ਨਾਨਕ ਦੇਵ ਜੀ ਨੇ ਨਿਰਣੇ ਕੀਤਾ ਕਿ ਇਸ ਅਹੰਕਾਰੀ ਪੰਡਿਤ ਦੇ ਅੰਦਰੋਂ ਅਹੰਕਾਰ ਨੂੰ ਮਿਟਾਉਣਾ ਚਾਹੀਦਾ ਹੈ। ਗੁਰੂ ਜੀ ਤੇ ਭਾਈ ਮਰਦਾਨਾ ਜੀ ਮੱਠ ਵਿੱਚ ਪਹੁੰਚੇ। ਪੰਡਿਤ ਨੇ ਹੰਕਾਰ ਨਾਲ ਪੁੱਛਿਆ, ਤੁਸੀਂ ਕੌਣ ਹੋ ਜੋ ਬਿਨਾਂ ਆਗਿਆ ਦੇ ਮੱਠ ਵਿੱਚ ਆ ਗਏ? ਕੀ ਤੁਸੀਂ ਵੀ ਕੋਈ ਗਿਆਨੀ ਹੋ? ਅੱਗੋਂ ਗੁਰੂ ਨਾਨਕ ਦੇਵ ਜੀ ਨੇ ਹੌਲੀ ਜਿਹੀ ਮੁਸਕਰਾ ਕੇ ਕਿਹਾ, ਅਸੀਂ ਤਾਂ ਸਧਾਰਨ ਯਾਤਰੀ ਹਾਂ। ਸਾਨੂੰ ਸਿਰਫ ਉਸ ਸੱਚ ਦੀ ਖੋਜ ਹੈ ਜੋ ਸਭ ਦੇ ਅੰਦਰ ਹੈ। ਪੰਡਿਤ ਨੇ ਅਹੰਕਾਰ ਨਾਲ ਹੱਸਦੇ ਕਿਹਾ, ਸੱਚ ਤਾਂ ਮੇਰੇ ਕੋਲ ਹੈ, ਕਿਉਂਕਿ ਮੈਂ ਪੰਜ ਵੇਦ ਤੇ ਛੇ ਸ਼ਾਸਤਰਾਂ ਦਾ ਗਿਆਨ ਰੱਖਦਾ ਹਾਂ। ਤੇਰੇ ਵਰਗੇ ਸਾਧੂਆਂ ਕੋਲ ਕੀ ਗਿਆਨ ਹੋ ਸਕਦਾ ਹੈ? ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਨੂੰ ਰਬਾਬ ਵਜਾਉਣ ਲਈ ਕਿਹਾ। ਫਿਰ ਉਹਨਾਂ ਨੇ ਬਾਣੀ ਉਚਾਰਨ ਕੀਤੀ, ਪੜ੍ਹੀਐ ਨਾਹੀ ਭੇਦ ਬੁਝੀਐ ਪਾਵਣਾ। ਅਰਥ, ਸਿਰਫ ਪੜ੍ਹਨ ਨਾਲ ਰਾਜ਼ ਨਹੀਂ ਮਿਲਦਾ, ਸਮਝਣ ਨਾਲ ਹੀ ਸੱਚ ਮਿਲਦਾ ਹੈ। ਬਾਣੀ ਦੀਆਂ ਇਹਨਾਂ ਪਵਿੱਤਰ ਲਹਿਰਾਂ ਨੇ ਮਨ ਦੇ ਅੰਦਰ ਇੱਕ ਅਜਿਹਾ ਮਾਹੌਲ ਬਣਾ ਦਿੱਤਾ ਕਿ ਲੋਕਾਂ ਦੇ ਦਿਲ ਵਿੱਚ ਸ਼ਾਂਤੀ ਛਾ ਗਈ। ਮੱਠ ਦੇ ਬਹੁਤ ਸਾਰੇ ਚੇਲੇ ਹੈਰਾਨ ਰਹਿ ਗਏ, ਪਰ ਪੰਡਿਤ ਹਾਲੇ ਵੀ ਆਪਣੀ ਹੰਕਾਰ ਵਾਲੀ ਸੋਚ ਵਿੱਚ ਸੀ। ਉਸਨੇ ਗੁਰੂ ਨਾਨਕ ਦੇਵ ਜੀ ਨੂੰ ਪਰਖਣ ਦੇ ਲਈ ਕਿਹਾ, ਜੇ ਤੇਰੇ ਸ਼ਬਦਾਂ ਵਿੱਚ ਇੰਨੀ ਤਾਕਤ ਹੈ ਤਾਂ ਮੇਰੇ ਸਵਾਲ ਦਾ ਜਵਾਬ ਦੇ। ਦੱਸ, ਸਭ ਤੋਂ ਵੱਡੀ ਚੀਜ਼ ਕੀ ਹੈ? ਗਿਆਨ, ਧਨ ਜਾਂ ਤਾਕਤ? ਗੁਰੂ ਨਾਨਕ ਦੇਵ ਜੀ ਨੇ ਸ਼ਾਂਤੀ ਨਾਲ ਕਿਹਾ, ਨਾ ਧਨ ਸਭ ਤੋਂ ਵੱਡਾ ਹੈ, ਨਾ ਤਾਕਤ ਤੇ ਨਾ ਹੀ ਸਿਰਫ ਸ਼ਬਦਾਂ ਦਾ ਗਿਆਨ। ਸਭ ਤੋਂ ਵੱਡਾ ਉਹ ਨਾਮ ਹੈ ਜੋ ਦਿਲ ਨੂੰ ਨਿਮਰ ਕਰਦਾ ਹੈ ਤੇ ਰੱਬ ਨਾਲ ਜੋੜਦਾ ਹੈ।
ਗਿਆਨ ਉਹ ਹੈ ਜੋ ਇਨਸਾਨ ਨੂੰ ਨਿਮਰ ਬਣਾਏ, ਨਾ ਕਿ ਹੰਕਾਰੀ। ਗੁਰੂ ਨਾਨਕ ਦੇਵ ਜੀ ਦੀਆਂ ਇਹ ਗੱਲਾਂ ਸੁਣ ਕੇ ਪੰਡਿਤ ਦਾ ਚਿਹਰਾ ਪੀਲਾ ਪੈ ਗਿਆ। ਉਸਨੇ ਪਹਿਲੀ ਵਾਰੀ ਸੋਚਿਆ ਕਿ ਉਸਨੇ ਕਦੇ ਆਪਣੇ ਗਿਆਨ ਨੂੰ ਸੱਚੇ ਅਰਥਾਂ ਵਿੱਚ ਸਮਝਿਆ ਹੀ ਨਹੀਂ ਸੀ। ਉਹ ਸਿਰਫ ਲੋਕਾਂ ਨੂੰ ਆਪਣੇ ਅੱਗੇ ਨਿਵਾਉਣ ਦੇ ਲਈ ਮੰਤਰ ਉਚਾਰਦਾ ਸੀ। ਗੁਰੂ ਨਾਨਕ ਦੇਵ ਜੀ ਨੇ ਫਿਰ ਕਿਹਾ, ਜੇ ਗਿਆਨ ਤੈਨੂੰ ਹੋਰਾਂ ਨਾਲੋਂ ਵੱਡਾ ਦਿਖਾਉਂਦਾ ਹੈ ਤਾਂ ਉਹ ਅਸਲੀ ਗਿਆਨ ਨਹੀਂ ਹੈ, ਸਗੋਂ ਮੂਰਖਤਾ ਹੈ। ਅਸਲੀ ਗਿਆਨ ਉਹ ਹੈ ਜੋ ਦੂਜਿਆਂ ਨੂੰ ਪਿਆਰ ਕਰਨਾ ਸਿਖਾਏ, ਨਿਮਰਤਾ ਸਿਖਾਏ।
ਇਸ ਗੱਲ ਸੁਣ ਕੇ ਪੰਡਿਤ ਦੀਆਂ ਅੱਖਾਂ ਭਰ ਆਈਆਂ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਗਿਆ ਤੇ ਕਹਿਣ ਲੱਗਾ, ਹੇ ਸੱਚੇ ਗੁਰੂ, ਮੈਂ ਅਜੇ ਤੱਕ ਆਪਣੇ ਆਪ ਨੂੰ ਸਭ ਤੋਂ ਵੱਡਾ ਮੰਨਦਾ ਸੀ, ਪਰ ਅਸਲ ਵਿੱਚ ਮੈਂ ਸਭ ਤੋਂ ਵੱਡਾ ਮੂਰਖ ਸੀ। ਹੁਣ ਮੈਂ ਸੱਚੀ ਵਿੱਦਿਆ ਪ੍ਰਾਪਤ ਕਰਨਾ ਚਾਹੁੰਦਾ ਹਾਂ। ਜਦੋਂ ਇਹ ਘਟਨਾ ਮੱਠ ਦੇ ਲੋਕਾਂ ਨੇ ਵੇਖੀ, ਉਹਨਾਂ ਦੇ ਦਿਲਾਂ ਵਿੱਚ ਵੀ ਬਦਲਾਅ ਆ ਗਿਆ। ਉਹ ਸਮਝ ਗਏ ਕਿ ਧਰਮ ਤੇ ਗਿਆਨ ਹੰਕਾਰ ਨਾਲ ਨਹੀਂ, ਸੇਵਾ ਤੇ ਪਿਆਰ ਨਾਲ ਪੂਰੇ ਹੁੰਦੇ ਹਨ। ਗੁਰੂ ਜੀ ਉੱਥੇ ਕਈ ਦਿਨ ਰਹੇ ਅਤੇ ਲੋਕਾਂ ਨੂੰ ਨਾਮ ਜਪਣ ਦੀ ਪ੍ਰੇਰਣਾ ਦਿੱਤੀ ਅਤੇ ਸਿੱਖਿਆ ਦਿੱਤੀ ਕਿ ਤੁਹਾਨੂੰ ਗਿਆਨ ਦਾ ਅਸਲੀ ਰੂਪ ਨਿਮਰਤਾ ਹੈ, ਇਹ ਸਮਝਣਾ ਚਾਹੀਦਾ ਹੈ। ਧਰਮ ਦਾ ਅਸਲੀ ਰੂਪ ਹੀ ਇਨਸਾਨੀਅਤ ਹੈ। ਤੁਹਾਨੂੰ ਰੱਬ ਨਾਲ ਜੁੜਨਾ ਚਾਹੀਦਾ ਹੈ। ਰੱਬ ਹਰ ਕਿਸੇ ਦੇ ਦਿਲ ਵਿੱਚ ਵਸਦਾ ਹੈ, ਉਸ ਨੂੰ ਮੰਦਰਾਂ ਜਾਂ ਮੱਠਾਂ ਤੱਕ ਸੀਮਿਤ ਨਹੀਂ ਕੀਤਾ ਜਾ ਸਕਦਾ। ਇਸ ਘਟਨਾ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਵਿੱਦਿਆ ਸਿਰਫ ਕਿਤਾਬਾਂ ਪੜ੍ਹਨ ਨਾਲ ਨਹੀਂ ਮਿਲਦੀ, ਸਮਝਣ ਤੇ ਜੀਵਨ ਵਿੱਚ ਲਾਗੂ ਕਰਨ ਦੇ ਨਾਲ ਮਿਲਦੀ ਹੈ। ਗਿਆਨ ਜਿੱਥੇ ਹੰਕਾਰ ਵਧਾਏ, ਉਹ ਵਿੱਦਿਆ ਨਹੀਂ ਹੈ। ਜਿੱਥੇ ਨਿਮਰਤਾ ਪੈਦਾ ਹੋਵੇ, ਉਹੀ ਮਨੁੱਖ ਦਾ ਅਸਲੀ ਗਿਆਨ ਹੈ। ਅਤੇ ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਲੋਕਾਂ ਨੂੰ ਅੰਦਰਲੇ ਅਹੰਕਾਰ ਨੂੰ ਮਾਰਨ ਦੀ ਸਿੱਖਿਆ ਦਿੱਤੀ।